ਉਹ ਟੂਰਨਾਮੈਂਟ ਕਰਾਵਾਂਗੇ ਇਹਦੇ ਚ ਇੱਕ ਅੱਧੇ ਦਿਨ ਤਾਈਂ।
ਅੱਤ ਦੀ ਗਰਮੀ ਨੇ ਕਰਤਾ ਲੋਕਾਂ ਦਾ ਬੁਰਾ ਹਾਲ। ਹੁਣ ਤਾਂ ਪੰਜਾਬ ਗਰਮੀ ਦੇ ਮਾਮਲੇ ਵਿੱਚ ਦੁਬਈ ਨੂੰ ਵੀ ਪਿੱਛੇ ਛੱਡ ਗਿਆ ਏ। ਪਚਵੰਜਾ ਡਿਗਰੀ ਕਦੇ ਸੱਠ ਡਿਗਰੀ ਸੈਲਸੀਅਸ ਤਾਪਮਾਨ ਨੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਏ। ਜੇ ਇਦਾਂ ਹੀ ਘਰਾਂ ਦੇ ਵਿੱਚ ਏਸੀ ਚੱਲਦੇ ਰਹੇ ਤਾਂ ਆਉਣ ਵਾਲਾ ਸਮਾਂ ਹੋਰ ਵੀ ਭਿਆਨਕ ਹੋ ਸਕਦਾ ਹੈ। ਦੁਬਈ ਨੇ ਦਰਖਤ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਤਾਪਮਾਨ ਦਾ ਵੀ ਕਾਫੀ ਜ਼ਿਆਦਾ ਫਰਕ ਪੈ ਗਿਆ ਏ। ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਏ। ਇੱਕ ਕਿਸਾਨ ਭਰਾ ਆਪਣੇ ਝੋਨੇ ਦੀ ਫਸਲ ਵਿੱਚ ਹੀ ਸਕੂਟਰ ਭਜਾਈ ਫਿਰਦਾ ਹੈ, ਜਿਵੇਂ ਕੋਈ ਜੀਟੀ ਰੋਡ ਹੋਵੇ। ਅੱਤ ਦੀ ਗਰਮੀ ਨੇ ਕਿਸਾਨਾਂ ਨੂੰ ਵੀ ਕਾਫੀ ਦੁਖੀ ਕੀਤਾ ਏ। ਇੱਕ ਤਾਂ ਝੋਨੇ ਵਿੱਚ ਪਾਣੀ ਨਹੀਂ ਖੜਦਾ ਤੇ ਦੂਜਾ ਗਰਮੀ ਵਿੱਚ ਰੇਹਾਂ ਸਪਰੇਹਾਂ ਪਿੰਡਾ ਖਾ ਜਾਂਦੀਆਂ ਨੇ। ਧੁੱਪ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦਾ ਵੀ ਕਾਫੀ ਮੰਦਾ ਹਾਲ ਏ। ਚਾਰੇ ਪਾਸੇ ਹੁਮਸ ਬਣੀ ਪਈ ਏ, ਧਰਤੀ ਦੇ ਵਿੱਚ ਦਰਾੜਾਂ ਆਈਆਂ ਪਈਆਂ ਨੇ। ਉਧਰੋਂ ਡੀਜ਼ਲ ਦਾ ਵੀ ਖਰਚਾ ਵੱਧ ਗਿਆ ਏ ਕਿਸਾਨਾਂ ਦਾ। ਦੂਜਾ ਭਰਾ ਮਖੌਲ ਕਰਦਾ, ਕਹਿੰਦਾ ਟੂਰਨਾਮੈਂਟ ਕਰਵਾਵਾਂਗੇ ਇੱਕ ਅੱਧੇ ਦਿਨ ਤਾਈਂ ਆਪਣੇ ਵਾਹਨ ਵਿੱਚ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਖਿਆਲ ਨੇ, ਕਮੈਂਟ ਜ਼ਰੂਰ ਕਰਿਓ। ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਹੋਰ ਖਬਰ ਦੇ ਨਾਲ।